ਸਭ ਤੋਂ ਪਹਿਲਾਂ ਮਹਿੰਗੀਆਂ ਵਾਲਿਆਂ ਦੀ ਖਬਰ ਆਉਂਦੀ, ਗਰੀਬਾਂ ਵਾਲੀਆਂ ਚੀਜ਼ਾਂ ਮਹਿੰਗੀਆਂ। ਬਿਜਲੀ ਦੇ ਬੱਲਬ ਹੋਏ ਮਹਿੰਗੇ, ਸਾਈਕਲ ਮਹਿੰਗੇ, ਸਾਈਕਲ ਦੇ ਪੈਡਲਾਂ ਤੇ ਲੱਗਿਆ ਟੈਕਸ, ਟੱਲੀ ਮਹਿੰਗੀ, ਚੱਪਲਾਂ ਮਹਿੰਗੀਆਂ ਹੈ ਜੀ, ਚਾਹ ਪੱਤੀ ਮਹਿੰਗੀ, ਸਟੀਲ ਦੇ ਭਾਂਡੇ ਮਹਿੰਗੇ, ਪੈਨ ਤੇ ਪੈਨਸਲਾਂ ਮਹਿੰਗੀਆਂ, ਸ਼ਾਰਪਨਰ ਜਿਹੜੇ ਪੈਨਸਲ ਨੂੰ ਘੜਦੇ ਨੇ ਉਹ ਮਹਿੰਗੇ, ਲੱਸੀ ਤੇ ਪਰੌਂਠਿਆਂ ਤੇ GST tax ਲਾਤਾ, ਮੱਝਾਂ ਦੀ ਫੀਡ ਮਹਿੰਗੀ, ਖਲ ਮਹਿੰਗੀ, ਸਾਰੀਆਂ ਚੀਜ਼ਾਂ ਗਰੀਬਾਂ ਦੇ ਵਰਤਣ ਵਾਲੀਆਂ ਨੇ। ਤੇ ਫੇਰ ਆਉਂਦਾ ਸਸਤੀਆਂ ਦਾ, 40 ਲੱਖ ਤੋਂ ਉੱਪਰ ਵਾਲੀਆਂ ਗੱਡੀਆਂ ਤੇ 7% ਛੋਟ। ਗਰੀਬ ਨੇ ਕਦੇ 40 ਲੱਖ ਵਾਲੀ ਗੱਡੀ ਤੇ ਕਦੇ ਬਹਿਣਾ ਜੀ? ਕਦੇ ਬਹਿਣਾ? 50 ਲੱਖ ਤੋਂ ਉੱਪਰ ਆਮਦਨ ਵਾਲਿਆਂ ਨੂੰ ਇਨਕਮ ਟੈਕਸ ਦੇ ਵਿੱਚ 15 ਲੱਖ ਦੀ ਛੋਟ। ਇਹ ਬਜਟ ਅਮੀਰਾਂ ਦਾ ਹੁੰਦਾ ਸੀ, ਗਰੀਬਾਂ ਵਾਲੀ ਚੀਜ਼ ਤਾਂ ਸਾਰੀ ਹੀ ਮਹਿੰਗੀ। ਤਾਈਓ ਗਰੀਬ ਪੁੱਛਦੇ ਰਹਿੰਦੇ ਆ ਵੀ ਬਜਟ ਜਿਹਾ ਆਊਗਾ, ਇੱਕ ਬਜਟ ਜਿਹਾ ਹੁੰਦਾ ਯਾਰ, ਉਹ ਚ ਮਹਿੰਗਾ ਹੁੰਦਾ ਹੁੰਦਾ ਸਮਾਨ, ਕਿਤੇ ਐਤਕੀ ਤਾਂ ਨਹੀਂ ਹੋਊ। ਐਸੇ ਕਰਕੇ ਐਤਕੀ ਜਿਹੜਾ ਲੋਕ ਕਹਿੰਦੇ ਨੇ ਸ਼ੁਕਰ ਹੈ ਕੁਝ ਮਹਿੰਗਾ ਨਹੀਂ ਹੋਇਆ।